All Punjab News ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ ਤੁਸ਼ਾਰ ਕਪੂਰ ਸਵਾਗਤ ਕਰਦਾ ਹਾਂ। ਆਜੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਸਭ ਕੋਟ ਮੰਗਲ ਚੌਂਕ ਲੁਧਿਆਣਾ ਦੀਆਂ ਹਨ, ਜਿੱਥੇ ਮੁਹੱਲੇ ਵਿੱਚ ਨਵੇਂ ਸ਼ਰਾਬ ਦੇ ਖੁੱਲ੍ਹੇ ਠੇਕੇ ਨੂੰ ਬੰਦ ਕਰਵਾਉਣ ਲਈ ਮੁਹੱਲਾ ਵਾਸੀਆਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ। ਤੁਸੀਂ ਦੇਖ ਰਹੇ ਹੋ ਲੁਧਿਆਣਾ ਤੋਂ ਤੁਸ਼ਾਰ ਕਪੂਰ ਦੀ ਵਿਸ਼ੇਸ਼ ਰਿਪੋਰਟ। ਪੰਜਾਬ ਦੀ ਹਰ ਖਬਰ ਦੇਖਣ ਲਈ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ।
ਇੱਥੇ ਅੱਜ ਸਾਡੇ ਨਾਲ ਕੁਝ ਬੰਦਿਆਂ ਨੂੰ ਢੋਲ ਸੁਣ ਕੇ ਲੱਗਿਆ ਹੋਣਾ ਪਤਾ ਨਹੀਂ ਕੀ ਆ। ਢੋਲ ਹਮੇਸ਼ਾ ਵਧਾਈਆਂ ਦੇਣ ਲਈ ਵਜਾਇਆ ਜਾਂਦਾ। ਅੱਜ ਅਸੀਂ ਕੋਟਮੰਗਲ ਸਿੰਘ ਚੌਂਕ ਦੇ ਵਿੱਚ ਇਲਾਕਾ ਨਿਵਾਸੀਆਂ ਨੂੰ ਦੱਸਣ ਆਏ ਆ ਕਿ ਅੱਜ ਤੋਂ ਲਗਭਗ ਅਗਸਤ ਮਹੀਨੇ 'ਚ ਇਲਾਕੇ ਦੇ ਵਿਧਾਇਕ ਇੱਥੇ ਹੀ ਬਿਲਕੁਲ ਤੁਹਾਡੇ ਨੇੜੇ ਹੀ ਜਿਹੜਾ ਠੇਕਾ ਖੁੱਲ੍ਹਣ ਜਾ ਰਿਹਾ ਸੀ, ਉੱਥੇ ਆ ਕੇ ਉਹ ਐਲਾਨ ਕਰਕੇ ਗਈ ਸੀ ਕਿ ਇਹ ਠੇਕਾ ਮੈਂ ਬੰਦ ਕਰਵਾ ਦਿੱਤਾ ਆ। ਉਹਨੇ ਆਪਣੇ Facebook page ਤੇ ਪੋਸਟਾਂ ਪਾਈਆਂ ਸੀ, ਭਗਵੰਤ ਮਾਨ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਮੈਂ ਇਹ ਠੇਕਾ ਬੰਦ ਕਰਾ ਕੇ ਜਾ ਰਹੀ ਹਾਂ। ਤੇ ਅੱਜ 3 ਮਹੀਨੇ 'ਚ ਕੀ ਹੋ ਗਿਆ ਕਿ ਉਹੀ ਠੇਕਾ ਪੁਲਿਸ ਦੀ ਮਦਦ ਦੇ ਨਾਲ ਖੁੱਲ ਰਿਹਾ। ਤੇ ਤੁਹਾਨੂੰ ਦੱਸਣ ਆਇਆ ਕਿ ਇਹ ਸਰਕਾਰ ਤੇ ਇਸ ਦੀ ਐਮਐਲਏ ਤੁਹਾਨੂੰ ਲੋਕਾਂ ਨੂੰ ਸਿਰਫ ਤੇ ਸਿਰਫ ਬੇਵਕੂਫ ਬਣਾ ਰਹੀ ਆ, ਇਸ਼ਤਿਹਾਰਬਾਜ਼ੀ ਕਰ ਰਹੀ ਆ। ਤੇ ਇਹਨਾਂ ਦੇ ਇਸ਼ਤਿਹਾਰਾਂ ਤੋਂ ਬਚੋ, ਕਿਉਂਕਿ ਆਹ ਦੇਖੋ, ਇਹਦਾ ਆਪਣਾ ਪੇਜ ਆ, ਜਿਹਨੇ ਅਖਬਾਰਾਂ ਵਿੱਚ ਵੀ ਖਬਰ ਲਵਾਈ ਸੀ ਕਿ ਇਹ ਠੇਕਾ ਬੰਦ ਹੋ ਗਿਆ, ਜਦ ਕਿ ਠੇਕਾ ਅਸਲ 'ਚ ਬੰਦ ਨਹੀਂ ਹੋਇਆ। ਤੁਸੀਂ ਆਪਣੀਆਂ ਅੱਖਾਂ ਨਾਲ ਵੇਖ ਸਕਦੇ ਹੋ ਠੇਕਾ ਖੁੱਲਿਆ ਹੋਇਆ। ਤੇ ਇਸ ਲਈ ਢੋਲ ਵਜਾ ਕੇ ਅੱਜ ਤੁਹਾਨੂੰ ਲੋਕਾਂ ਨੂੰ ਵਧਾਈ ਵੀ ਦੇਣ ਆਇਆ ਵੀ ਤੁਸੀਂ ਏਦਾਂ ਦੀ ਝੂਠੀ ਐਮਐਲਏ ਚੁਣੀ ਆ, ਜਿਹੜੀ ਕਿ ਤੁਹਾਡੀਆਂ ਅੱਖਾਂ 'ਚ ਧੂੜ ਪਾ ਕੇ ਤੁਹਾਡੇ ਤੋਂ ਵੋਟਾਂ ਲੈ ਗਈ ਆ, ਪਰ ਜਦੋਂ ਤੁਹਾਡੇ ਲੋਕਾਂ ਤੇ ਮੁਸੀਬਤ ਪਈ ਤੇ ਉਹ ਤੁਹਾਡੇ ਨਾਲ ਨਹੀਂ ਖੜੀ। ਇਸ ਲਈ ਇਹ ਚੌਂਕ ਮੈਂ ਤਾਂ ਚੁਣਿਆ ਕਿ ਤਾਂ ਕਿ ਲੋਕਾਂ ਨੂੰ ਇਹ ਯਾਦ ਆ ਜਾਏ, ਕਿਉਂਕਿ ਇਸੇ ਚੌਂਕ 'ਚ ਤੁਸੀਂ ਲੋਕਾਂ ਨੇ ਬਹੁਤ ਸਾਰੇ ਸਾਲ ਪਹਿਲਾਂ ਇੱਥੇ ਇੱਕ ਠੇਕਾ ਆ ਨਾਲ ਦੀ ਬਿਲਡਿੰਗ 'ਚ ਖੁੱਲ੍ਹਣ ਲੱਗਾ ਸੀ, ਤੁਸੀਂ ਲੋਕਾਂ ਨੇ ਹੀ ਬੰਦ ਕਰਾਇਆ ਸੀ, ਤਾਂ ਕਿ ਜਿਹੜੇ ਲੋਕਾਂ ਨੂੰ ਨਹੀਂ ਪਤਾ ਲੱਗਿਆ ਉਹ ਆਪਣੇ ਘਰਾਂ 'ਚੋਂ ਨਿਕਲਣ, ਇਹਨਾਂ ਚੀਜ਼ਾਂ ਦਾ ਵਿਰੋਧ ਕਰੋ, ਸੋਸ਼ਲ ਮੀਡੀਆ ਤੇ ਵਿਰੋਧ ਕਰੋ, ਸਾਡੇ ਨਾਲ ਬੈਠ ਕੇ ਵਿਰੋਧ ਕਰੋ, ਤਾਂ ਕਿ ਜਿਸ ਕਿਸੇ ਦਿਨ ਤੁਹਾਡੇ ਤੋਂ ਤੁਹਾਡੇ ਬੱਚੇ ਪੁੱਛਣ ਕਿ ਜਦੋਂ ਡੈਡੀ ਜੀ, ਦਾਦਾ ਜੀ ਇਹ ਠੇਕਾ ਖੁੱਲ੍ਹ ਰਿਹਾ ਸੀ, ਕੀ ਆਪਾਂ ਉਸ ਚੀਜ਼ ਦਾ ਵਿਰੋਧ ਕੀਤਾ ਸੀ, ਤੇ ਤੁਹਾਨੂੰ ਉੱਥੇ ਉਸ ਟਾਈਮ ਸ਼ਰਮਿੰਦਾ ਨਾ ਹੋਣਾ ਪਵੇ। ਇਸ ਲਈ ਤੁਹਾਨੂੰ ਲੋਕਾਂ ਨੂੰ ਜਗਾਉਣ ਆਇਆ ਤੇ ਬੇਨਤੀ ਕਰਨ ਆਇਆ ਕਿ ਸਾਡੇ ਨਾਲ ਆਓ, ਪੈਦਲ ਮਾਰਚ 'ਚ ਸ਼ਾਮਲ ਹੋ। ਪੂਰੀ ਮਾਰਕੀਟ 'ਚ ਆਪਾਂ ਪੈਦਲ ਮਾਰਚ ਕਰਨਾ ਵਾ ਤੇ ਸਾਡੇ ਨਾਲ ਚੱਲੋ ਤਾਂ ਕਿ ਸਾਡਾ ਹੌਸਲਾ ਵਧੇ ਵੀ ਤੁਸੀਂ ਵੀ ਇਸ ਠੇਕੇ ਦੇ ਖਿਲਾਫ ਹੋ, ਕਿਉਂਕਿ ਤੁਹਾਨੂੰ ਪਤਾ ਹੀ ਅੱਗੇ ਕੋਟਮੰਗਲ ਸਿੰਘ ਚਿੱਟੇ ਦੇ ਵਿੱਚ ਡੁੱਬਿਆ ਪਿਆ ਵਾ। ਹੁਣ ਸਰਕਾਰ ਨੇ ਸੋਚਿਆ ਕਿ ਜਿਹੜੇ ਬਚ ਗਏ ਨੇ ਉਹਨਾਂ ਨੂੰ ਦਾਰੂਆਂ ਤੇ ਲਾ ਕੇ, ਸ਼ਰਾਬਾਂ ਤੇ ਲਾ ਕੇ ਪੂਰਾ ਕੋਟਮੰਗਲ ਸਿੰਘ ਬਰਬਾਦ ਕਰ ਦਿੱਤਾ ਜਾਵੇ। ਅਸੀਂ ਕੋਟਮੰਗਲ ਸਿੰਘ ਨੂੰ ਬਰਬਾਦ ਨਹੀਂ ਹੋਣ ਦੇਣਾ, ਇਹਦਾ ਭਵਿੱਖ ਬਰਬਾਦ ਨਹੀਂ ਹੋਣ ਦੇਣਾ। ਆਓ ਆਪਾਂ ਹੁਣ ਪੈਦਲ ਚੱਲਦੇ ਹੋਏ ਕੋਟਮੰਗਲ ਸਿੰਘ ਵੱਲ ਨੂੰ, ਮਾਰਕੀਟ ਵੱਲ ਨੂੰ ਜਾਣਾ ਵਾ। ਜਿੰਨੇ ਵੱਧ ਤੋਂ ਵੱਧ ਸਾਥੀ ਮੇਰੇ ਨਾਲ ਚੱਲ ਸਕਦੇ ਨੇ, ਚੱਲਣ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ?
ਭਾਜੀ, ਕੀ ਕਹਿਣਾ ਚਾਹੋਗੇ ਜੀ, ਠੇਕੇ ਦਾ ਵਿਰੋਧ ਕੀਤਾ ਜਾ ਰਿਹਾ, ਢੋਲ ਵਜਾ ਕੇ ਤੁਸੀਂ ਅੱਜ ਇਲਾਕੇ ਦੇ ਵਿੱਚ ਕਰ ਰਹੇ ਹੋ?
ਅੱਜ ਜੀ ਮੈਂ ਅੱਜ ਆਪਣੇ ਸਾਥੀਆਂ ਦੇ ਨਾਲ ਕੋਟਮੰਗਲ ਚੌਂਕ 'ਚ ਖੜ੍ਹ ਕੇ, ਜਿਹੜਾ ਕਿ ਠੇਕਾ 3 ਮਹੀਨੇ ਪਹਿਲਾਂ ਇਲਾਕੇ ਦੀ ਵਿਧਾਇਕ ਨੇ ਅਖਬਾਰਾਂ 'ਚ ਖਬਰਾਂ ਵੀ ਲਵਾਈਆਂ ਸੀ ਤੇ ਆਪਣੇ ਸੋਸ਼ਲ ਮੀਡੀਆ ਤੇ ਆ ਦੇਖੋ, ਮੈਂ ਉਹਦਾ ਪ੍ਰਿੰਟ ਆਊਟ ਕਢਾ ਕੇ ਲੈ ਕੇ ਆਇਆ, ਉਹਨੇ ਪਾਇਆ ਸੀ ਕਿ ਮੈਂ ਭਗਵੰਤ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਇਹ ਠੇਕਾ ਬੰਦ ਕਰਵਾਤਾ ਵਾ, ਕਿ ਸਾਡੀ ਸਰਕਾਰ ਨਸ਼ਿਆਂ ਦੇ ਖਿਲਾਫ ਆ। ਪਰ ਅੱਜ ਪਤਾ ਨਹੀਂ ਕੀ ਕਾਰਨ ਬਣੇ ਨੇ ਕਿ ਉਹੀ ਠੇਕੇਦਾਰ ਠੇਕਾ ਖੋਲ੍ਹ ਕੇ ਬੈਠ ਗਿਆ ਵਾ, ਜਿਹਦੇ ਕੋਲ ਸਾਨੂੰ ਪਤਾ ਲੱਗਿਆ ਕਿ ਪ੍ਰੋਪਰ ਤੌਰ ਤੇ ਨਾ ਤਾਂ ਉਹਦੇ ਕੋਲ ਲਾਇਸੈਂਸ ਆ ਤੇ ਨਾ ਹੀ ਕੋਈ ਉਹਦੇ ਕੋਲ ਪਰਮਿਸ਼ਨ ਆ। ਜਦ ਪਰਮਿਸ਼ਨ ਮੰਗਦੇ ਆ ਤਾਂ ਪਰਮਿਸ਼ਨ ਦਿਖਾ ਨਹੀਂ ਰਹੇ, ਤੇ ਇਸ ਲਈ ਸਾਨੂੰ ਮਜਬੂਰੀ ਬਸ ਅੱਜ ਸਾਨੂੰ ਇੱਥੇ ਚੌਂਕ ਤੋਂ ਢੋਲ ਵਜਾ ਕੇ ਲੋਕਾਂ ਨੂੰ ਵੀ ਦੱਸਣਾ ਪੈ ਰਿਹਾ। ਇਕੱਲੇ ਇਕੱਲੇ ਘਰ ਵੀ ਜਾਵਾਂਗੇ, ਇਕੱਲੀ ਇਕੱਲੀ ਗਲੀ ਜਾਵਾਂਗੇ ਤੇ ਇਹਨਾਂ ਦੀਆਂ ਕਰਤੂਤਾਂ ਦੱਸਾਂਗੇ ਕਿ ਇਹ ਸਰਕਾਰ ਨਿਰੀ ਝੂਠ ਦਾ ਪਲਿੰਦਾ ਵਾ, ਜਿਹੜੀ ਕਿ ਸਿਰਫ ਤੇ ਸਿਰਫ ਲੋਕਾਂ ਨੂੰ ਗੁੰਮਰਾਹ ਕਰਦੀ ਆ, ਅਖਬਾਰਾਂ 'ਚ ਖਬਰਾਂ ਲਵਾਉਂਦੀ ਆ। ਕਰੋੜਾਂ ਰੁਪਈਏ, ਕਰੋੜਾਂ ਰੁਪਈਏ ਇਹਨਾਂ ਨੇ ਐਡਾਂ ਤੇ ਲਾਤੇ ਨੇ, ਪਰ ਤੇ ਤੁਹਾਨੂੰ ਉਹਦੇ ਐਵਜ਼ 'ਚ ਤੁਹਾਨੂੰ ਕੀ ਮਿਲ ਰਿਹਾ ਵਾ? ਸਿਰਫ ਸ਼ਰਾਬ ਦੇ ਠੇਕੇ। ਜਦ ਕਿ ਪੂਰੇ ਪੰਜਾਬ 'ਚ ਸਿਰਫ 75 ਮੁਹੱਲਾ ਕਲੀਨਿਕ ਖੁੱਲ੍ਹੇ ਨੇ, ਜਦ ਕਿ ਠੇਕੇ ਲਗਭਗ 20,000 ਦੇ ਉੱਪਰ ਉੱਪਰ ਠੇਕੇ ਪੰਜਾਬ ਦੇ ਵਿੱਚ ਐਕਸਟਰਾ ਖੁੱਲ੍ਹੇ ਨੇ, ਜਿਹੜੇ ਪਿਛਲੇ ਸਾਲ ਨਾਲੋਂ ਵੱਧ ਨੇ।
ਕੀ ਮੰਗ ਹੈ ਅਗਲੀ?
ਅਸੀਂ ਮੰਗ ਸਰਕਾਰ ਤੋਂ ਵੀ ਇਹ ਕਰਦੇ ਹਾਂ ਕਿ ਦੇਖੋ, ਅਸੀਂ ਵੋਟਾਂ ਤੁਹਾਨੂੰ ਮੁਹੱਲਾ ਕਲੀਨਿਕ ਖੋਲ੍ਹਣ ਲਈ ਪਾਈਆਂ ਸੀਗੀਆਂ, ਨਾ ਕਿ ਮੁਹੱਲਿਆਂ 'ਚ ਠੇਕੇ ਖੋਲ੍ਹਣ ਲਈ ਪਾਈਆਂ ਸੀਗੀਆਂ। ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਹਜੇ ਵੀ ਸਮਾਂ ਜਾਗ ਜਾਓ, ਕਿਤੇ ਇਹ ਨਾ ਹੋਵੇ ਕਿ ਸਮਾਂ ਉਸ ਤਰ੍ਹਾਂ ਦਾ ਆ ਜਾਏ ਕਿ ਜਦੋਂ ਤੁਸੀਂ ਅਗਲੇ ਕਿਸੇ ਵੀ ਇਲੈਕਸ਼ਨ ਦੇ ਵਿੱਚ ਲੋਕਾਂ ਕੋਲ ਹੱਥ ਜੋੜਨ ਆਓ ਤੇ ਲੋਕੀ ਤੁਹਾਡੇ ਮਗਰ ਡਾਂਗਾਂ ਲੈ ਕੇ ਪੈ ਜਾਣ।
ਵਿਧਾਇਕਾ ਦਾ ਨਾਮ ਕੀ ਹੈ? ਵਿਧਾਇਕਾ ਦਾ ਨਾਮ ਕੀ ਹੈ?
ਇਹ ਹਲਕਾ ਦੱਖਣੀ ਦੀ ਵਿਧਾਇਕਾ ਦਾ ਨਾਮ ਰਜਿੰਦਰਪਾਲ ਕੌਰ ਛੀਨਾ ਜੀ, ਕਿਉਂਕਿ ਉਹ ਠੇਕਾ ਜਿਹੜਾ ਹੈਗਾ ਹਲਕਾ ਦੱਖਣੀ ਦੀ ਹੱਦ ਵਿੱਚ ਹੀ ਖੁੱਲ੍ਹ ਰਿਹਾ ਵਾ।
ਠੀਕ ਹੈ, thank you.